सही बोलिया पहला, फिर बिच्च फिर की करता दोबारा बोलो ड रनिया ਸੁੱਚੀ ਨਹੀਂ ਫੇਰ ਬੋਲਦਾ ਦਸ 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 ਬਾਕੀ ਕੀ ਹੋ ਬੋਲ ਰਹੇ ਹੋ ਇਹ ਬੜਾ ਮਿਕਸ ਹੋ ਗਿਆ ਨਾ ਸਰ ਬਸ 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 ਹਾਂ ਚਲ ਮ ਮ ਮ ਮ ਉਹ ਵੀ ਬੋਲ ਰਿਹਾ ਇੱਕ ਤਰ੍ਹਾਂ ਵਿੱਚ ਰਹਿ ਗਿਆ ਸੀਗਾ ਉਲਝ ਗਿਆ ਸੀਗਾ ਹਾਂ ਇਹ ਵਾਲੇ ਨੀਚੇ ഡ ബാ വെരി ഗുഡ